ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Yamdoot da jhota ਆਪਾਂ ਫੇਰ ਇੱਕ ਵਾਰੀ ਵੀਰ ਹੁਣੀ ਸਰਹੰਦ ਤੋਂ ਵਾਪਸ ਆਉਂਦੇ ਪਏ ਸੀ, ਰੋਡ ਦੇ ਉੱਪਰ ਹੀ ਆਪਾਂ ਦੁਬਾਰਾ ਫਿਰ ਘੇਰ ਲਏ। ਮੈਂ ਕਿਹਾ ਵੀ ਸਾਡੇ ਏਰੀਏ ਚੋਂ ਮਿੱਤਰਾ ਲੰਘ ਕਿਵੇਂ ਜਾਏਗਾ, ਹੈਂ? ਉਹ ਗੱਲ ਬਣ ਗਈ, ਬੰਦੇ ਤਾਂ ਜ਼ਿਆਦੇ ਆ ਪਰ ਆਪਾਂ ਹੌਸਲੇ ਨਾਲ ਰੋਕ ਲਏ ਆ।
ਹਾਂਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਫਤਿਹ ਜੀ। ਕਿਵੇਂ ਰਹੀ ਯਾਤਰਾ?
ਵੀਰੇ ਬਹੁਤ ਵਧੀਆ ਰਹੀ ਯਾਤਰਾ।
ਬਹੁਤ ਵਧੀਆ।
ਹਾਂਜੀ ਅਸੀਂ ਵੀਰੇ ਇੱਕੀ ਤਰੀਕ ਨੂੰ ਮਤਲਬ ਪਿੰਡੋਂ ਚਾਲੇ ਪਾਦੇ ਸੀ ਤੇ ਸ਼ਾਮ ਨੂੰ ਪਹੁੰਚ ਗਏ ਸੀਗੇ।
ਕਿੰਨੇ ਦਿਨ ਲਾਏ? ਇੱਕੀ ਨੂੰ ਸਵੇਰੇ ਚੱਲੇ, ਸ਼ਾਮ ਨੂੰ ਪਹੁੰਚੇ।
ਸ਼ਾਮ ਨੂੰ ਪਹੁੰਚ ਗਏ ਸੀਗੇ, ਛੇ ਸੱਤ ਘੰਟੇ ਦਾ ਸਫ਼ਰ ਸੀ।
ਤੁਹਾਡਾ ਪਿੰਡ ਵੀਰੇ?
ਸਾਡਾ ਪਿੰਡ ਵੀਰੇ ਹਾਕਮ ਸਿੰਘ ਵਾਲਾ ਬਠਿੰਡਾ।
ਬਠਿੰਡਾ।
ਹਾਂਜੀ,
ਮੋਗੇ ਦਾ ਇਧਰੋਂ ਪਹਿਲਾ, ਬਠਿੰਡੇ ਦਾ ਲਾਸਟ, ਹਨਾ?
ਤੇ ਉਹ ਬਠਿੰਡੇ ਦਾ ਆਖਰੀ ਲਾਸਟ। ਹਾਂਜੀ
ਹਾਂ, ਵੀਰੇ ਨੇ ਕਿਉਂਕਿ ਉਹਦੇ ਮੈਨੂੰ ਦੱਸਿਆ ਸੀਗਾ ਵੀ ਜਦੋਂ ਆਪਣੇ ਮੋਗੇ ਦੀ ਹੱਦ ਖਤਮ ਹੁੰਦੀ ਆ, ਬਠਿੰਡੇ ਦੀ ਸ਼ੁਰੂ ਹੁੰਦੀ, ਉੱਥੇ ਕਿਤੇ, ਹਨਾ?
ਹਾਂਜੀ ਹਾਂਜੀ ਵੀਰੇ।
ਤੇ ਟਰੈਕਟਰ ਦੇ ਦਰਸ਼ਨ ਤੁਸੀਂ ਪਹਿਲਾਂ ਵੀ ਕਰੇ ਸੀ ਤੇ ਕੁਝ ਕੁ ਚੀਜ਼ਾਂ ਵੀਰ ਨੇ ਚੇਂਜ ਉਹਦੇ ਵੀ ਲੱਗਦੀਆਂ ਪਈਆਂ ਸੀ, ਤੇ ਆਪਾਂ ਉਹਦੇ ਵੀ ਚਲੋ ਆਪਾਂ ਵੀਰ ਭਰਾ ਦੀ ਰਿਕੁਐਸਟ ਕਰਕੇ ਘੇਰ ਹੀ ਲਈਦਾ ਵੀਰਾਂ ਨੂੰ, ਜਾਣ ਨਹੀਂ ਦਈਦਾ। ਉਦੋਂ ਬਾਅਦ ਵੀਰੇ ਇਹਦੇ 'ਚ ਕੀ ਚੇਂਜ ਕਰਿਆ ਸੀਗਾ
ਉਦੋਂ ਬਾਅਦ ਤਾਂ ਵੀਰੇ ਸਾਰਾ ਕੁਝ ਚੇਂਜ ਕਰਤਾ ਲਗਭਗ।
ਦੁਬਾਰੇ ਫਿਰ? ਜਿੰਨਾ ਕੁ ਲੱਗ ਉਹਦੇ ਮਤਲਬ ਤਿਆਰੀ ਹੁੰਦੀ ਪਈ ਸੀ, ਹਨਾ?
ਤਿਆਰੀ ਹੁੰਦੀ ਪਈ ਸੀ ਵੀਰੇ ਉਦੋਂ।
ਹਾਂ, ਇਹ ਸਿੰਘ ਆਪਣੇ ਸਾਰੇ ਨਾਲ ਹੀ ਹੁੰਦੇ ਆ।
ਹਾਂਜੀ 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 ਵੀਰੇ, ਨਾਲ ਹੀ ਜਾਂਦੇ ਹੁੰਦੇ ਹਰ ਇੱਕ ਯਾਤਰਾ ਤੇ।
Very good. ਤੇ ਯਾਰ ਕੀ ਉੱਥੇ ਕਿਵੇਂ ਦਾ ਰਿਸਪੌਂਸ ਰਿਹਾ ਵੀਰ ਭਰਾ ਇਹਨੂੰ?
ਵੀਰੇ ਬਹੁਤ ਬਹੁਤ ਜ਼ਿਆਦਾ ਪਿਆਰ ਮਿਲਿਆ, ਬਹੁਤ ਜ਼ਿਆਦਾ। ਇਹਨਾਂ ਸੋਚਿਆ ਨਹੀਂ ਸੀ ਅਸੀਂ ਕਦੇ।
ਬਹੁਤ ਜ਼ਿਆਦਾ। ਤੁਸੀਂ ਪਹਿਲਾਂ ਇਹ ਟਰੈਕਟਰ ਲੈ ਕੇ ਗਏ ਸੀ ਕਦੀ ਕਿ ਨਹੀਂ?
ਅਸੀਂ ਵੀਰੇ ਬੁੱਢਾ ਸਾਹਿਬ ਹੀ ਲੈ ਗਏ ਸੀ, ਮਤਲਬ ਊਂ ਤਾਂ ਅਸੀਂ ਫਤਿਹਗੜ੍ਹ ਸਾਹਿਬ ਜਾਂਦੇ ਹੈਗੇ, ਨਾਰਮਲ ਟਾਇਰਾਂ 'ਚ ਜਾਂਦੇ, ਨਾਰਮਲ ਸੈਂਪਲ ਜਾਂਦੇ ਹਾਂ।
ਹੂੰ ਹੂੰ
ਹੁਣ ਮੋਡੀਫਿਕੇਸ਼ਨ ਜਦੋਂ ਦਾ ਪੈਰ ਧਰਿਆ ਗਾ ਮਤਲਬ ਉਸ ਤੋਂ ਬਾਅਦ ਪਹਿਲੀ ਵਾਰ ਲਗਾਏ ਆ।
ਹੂੰ ਪੈਰ ਵੀ ਐਸਾ ਧਰਿਆ ਨਾ, ਚੰਗੀ ਤਰ੍ਹਾਂ ਹੀ ਧਰਤਾ ਪਤੰਦਰ ਨੇ। ਜਿੰਨਾ ਕੁ ਮੈਂ ਆਫ ਕੈਮਰੇ 'ਚ ਪੁੱਛਿਆ, ਵੀਰੇ ਨੇ ਦੱਸਿਆ ਡਿਫਰੈਂਟ ਆ। ਅੱਜ ਤੱਕ ਪਹਿਲੀ ਵੀਡੀਓ 'ਚ ਵੀ ਵੀਰ ਨੇ ਸ਼ਾਇਦ ਗੱਲ ਕਰੀ ਸੀ ਵੀ ਅੱਜ ਤੱਕ ਨਾ ਉਹ ਕਿਸੇ ਨੇ ਪਾਇਆ ਜਾਂ ਕਰਨਾ, ਹੁਣ ਤਾਂ ਭਾਵੇਂ ਗਾਂਹ ਪੈ ਜਾਣਾ ਨਾ,
ਹੁਣ ਤਾਂ ਵੀਰੇ ਪੈ ਗਏ ਤਿੰਨ ਚਾਰ ਟਾਇਰ ਪੈ ਗਏ ਉਹ।
ਪੈ ਗਏ ਹੁਣ।
ਹਾਂ ਹੁਣ ਪੈ ਗਏ, ਵੇਖ ਕੇ ਹੀ ਪਏ ਆਪਾਂ ਨੂੰ।
ਆਹ ਵਾਲੇ ਕਿਸੇ ਦੇ ਲਈ ਪਏ ਕਿ ਨਹੀਂ?
ਆਹ ਵਾਲੇ ਨਹੀਂ, ਇਹ ਸੱਤ ਸੌ ਦਸ ਨੰਬਰ ਆ, ਇਹੀ ਆਪਾਂ ਸਭ ਨਾਲੋਂ ਪਹਿਲਾਂ ਪਾਏ ਸੀ।
ਇਹ ਸਭ ਤੋਂ ਪਹਿਲਾਂ ਪਏ
ਹਾਂ ਉਹ ਪਿਛਲੇ ਵੀ ਆਪਾਂ ਸਭ ਨਾਲੋਂ ਪਹਿਲਾਂ ਪਾਏ ਆ, ਅਠੱਤੀ ਇੰਚ।
ਅਠੱਤੀ ਚ। ਹੁਣ ਮਤਲਬ ਗਾਂਹ ਵੀਰਾਂ ਨੇ ਪਾਈ ਜਾਂਦੇ ਆ ਨਾ।
ਹੁਣ ਬਾ ਵਧਾਈ ਜਾਣਾ ਕੰਮ।
ਮੈਂ ਜਿਵੇਂ ਤੁਹਾਨੂੰ ਅੱਗੇ ਵੀ ਸਵਾਲ ਪੁੱਛਿਆ ਸੀ, ਐਡੇ ਟਾਇਰਾਂ ਤੇ ਸਟੀਅਰਿੰਗ ਇਹਦਾ ਕੁਛ ਕਰਦਾ ਕਿ ਨਹੀਂ?
ਹਾਂਜੀ ਨਹੀਂ ਵੀਰੇ ਨਾਰਮਲ ਆ, ਮਿੱਤਰ ਪਿਆਰੇ ਦੋ ਚਲਾ ਕੇ ਲਏ, ਇਹਨਾਂ ਤੋਂ ਪੁੱਛ ਲਓ ਭਾਵੇਂ, ਜਮਾ ਨਾਰਮਲ ਚੱਲਦਾ, ਸਿੰਪਲ।
ਪੂਰਾ ਵਧੀਆ ਝੋਲ ਝਾਲ ਤਾਂ ਨਹੀਂ ਜਿਵੇਂ ਆਪਾਂ ਦੜਾ ਲੈਂਦੇ?
ਹਾਂਜੀ ਨਾ ਨਾ ਵੀਰੇ।
ਮੈਂ ਤਾਂ ਉਹਦੇ ਜਿੰਨਾ ਕੁ ਚਲਾਇਆ ਸੀ, ਮੈਂ ਤਾਂ ਇਹਦੀ ਪੂਰੀ ਰੇਸ ਕੀਤੀ ਹੋਈ ਨਹੀਂ, ਐਂ ਤਾਂ ਹੌਲੀ ਹੌਲੀ ਜੇ ਬਸ ਗੇੜਾ ਕੱਢ ਕੇ ਮੋੜ।
ਹਾਂਜੀ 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 ਉਹ ਦੂਜੇ ਹੀ।
ਟਾਇਰ ਵੀ ਛੋਟੇ ਹੋਣਗੇ।
ਤੁਸੀਂ ਤੁਸੀਂ ਵੀਰੇ ਇਹਨੂੰ ਪਹਿਲਾਂ ਕਦੇ ਚਲਾਉਂਦੇ ਰਹਿੰਦੇ ਹੋ ਕਿ ਨਹੀਂ?
ਲਾਈ ਦਾ ਪਹਿਲਾਂ
ਤਾਂ ਹੀ ਫਿਰ ਜਿਵੇਂ ਨਵੇਂ ਬੰਦੇ ਨੂੰ ਥੋੜਾ ਔਖਾ ਲੱਗਦਾ ਹਨਾ, ਥੋੜਾ ਹੈਗਾ ਹਿਸਾਬ ਕਿਤਾਬ।
ਹਾਂ ਔਖਾ ਲੱਗਦਾ ਗਾ। ਹਾਂ ਬਈ ਹਾਂਜੀ।
ਇਹ ਇੱਧਰ ਜਾਣ ਤੋਂ ਪਹਿਲਾਂ ਵੀਰੇ ਲੈ ਇੱਧਰ
ਕਿਵੇਂ ਬਈ? ਨਹੀਂ ਨਹੀਂ ਇਹ ਆਪਾਂ ਲੈ ਲਏ ਸੀਗੇ ਸਤੰਬਰ 'ਚ, ਜਦੋਂ ਆਪਾਂ ਮਤਲਬ ਆਏ ਆਏ ਸੀਗੇ, ਲਾਂਚ ਹੀ ਹੋਏ ਸੀਗੇ।
ਇਹ ਆਪਣੇ ਇੰਡੀਆ ਚੋਂ ਮਿਲ ਜਾਂਦੇ, ਪੰਜਾਬ ਚੋਂ
ਹਾਂਜੀ ਹਾਂਜੀ ਵੀਰੇ, ਇਹ ਐਵੇਂ ਐਵੇਂ ਝੂਠ ਮਾਰੀ ਜਾਈਏ, ਕੋਈ ਕਹਿੰਦਾ ਰਸ਼ੀਆ ਤੋਂ ਇੰਪੋਰਟ ਕਰਾਇਆ, ਕੋਈ ਕਹਿੰਦਾ ਕਿੱਥੋਂ ਇੰਪੋਰਟ ਕਰਾਇਆ।
ਜਾਂ ਆਪਣੇ ਮਿਲ ਜਾਂਦੇ ਆ?
ਇਹ ਵੀਰੇ ਮੇਡ ਇਨ ਇੰਡੀਆ ਏਡਾ ਲਿਖਿਆ ਹੋਇਆ ਇਹਦੇ ਤੇ।
ਅੱਛਾ, ਲਿਖਿਆ ਵੀ ਆ।
ਹਾਂ ਅਲਾਇੰਸ ਕੰਪਨੀ ਦੇ ਟਾਇਰ ਆ ਵੀਰੇ।
ਅੱਛਾ,
ਹਾਂਜੀ ਇਹ ਨਵੇਂ ਸ਼ਹਿਰੋਂ ਗਿਰਨ ਟਾਇਰ ਵਾਲੇ ਤੋਂ ਜਿੰਨੇ ਮਰਜ਼ੀ ਲੈ ਲਓ, ਜਿੱਡਾ ਮਰਜ਼ੀ ਟਾਇਰ ਮਿਲ ਜਾਂਦਾ, ਸਾਰਾ ਕੁਝ ਵੀਰੇ ਅਵੇਲੇਬਲ ਆ।
ਸਾਰਾ ਕੁਝ ਡਿਫਰੈਂਟ ਆ।
ਠੀਕ ਹੈ। ਇਹ ਰਿਮ ਰੂਮ ਉਹਨਾਂ ਨੇ ਸਾਰਾ ਕੁਝ ਐਡਜਸਟ
ਰਿਮ ਵੀਰੇ ਸਾਰਾ ਕੰਪਲੀਟ, ਸਾਰਾ ਕੁਝ ਉਹਨਾਂ ਨੇ ਕਰਕੇ ਦਿੱਤਾ,
ਵੀ ਉਹਨਾਂ ਨੇ ਟਾਇਰ ਚਾੜ ਕੇ ਰਿਮ ਸਣੇ।
ਸਾਰਾ ਕੰਪਲੀਟ, ਹਵਾ ਭਰ ਕੇ ਐ ਨਾ ਕਿਲੋ ਦਾ ਗਲੀਸ ਲੱਗਦਾ ਇਹਦੇ ਕੰਨੀਆਂ ਤੇ, ਫੇਰ ਟਿਊਬਲੈਸ ਹੁੰਦਾ।
ਅੱਛਾ,
ਆਮ ਬੰਦੇ ਤੋਂ ਟਿਊਬਲੈਸ ਨਹੀਂ ਹੁੰਦਾ ਇਹ।
ਇਹ ਹੈ ਟਿਊਬਲੈਸ।
ਇਹ ਟਿਊਬਲੈਸ ਆ ਚਾਰੇ ਟਾਇਰ।
ਤੇ ਵੀਰੇ ਜਿਵੇਂ ਹੁਣ ਆਹ ਸਿਸਟਮ ਆ ਵੀ ਇੰਨਾ ਚੌੜਾ ਟਾਇਰ ਲਾਉਣਾ ਹਨਾ।
ਹਾਂਜੀ
ਨੰਨੂ ਆਈ ਮਾੜਾ ਇੱਧਰ।
ਹਾਂਜੀ ਹਾਂਜੀ
ਉਹ ਬੱਲੇ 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 ਬੱਲੇ, ਇਹਦੇ ਵਿੱਚ ਤਾਂ ਭਾਵੇਂ ਮੈਂ ਵੜ ਜਾਂ ਭਾਵੇਂ ਨੰਨੂ ਵੜ ਜੇ। ਹੈ ਜਵਾਕਾਂ ਦੇ ਲੁਕਣ ਵੀ ਜਿਹਨੂੰ ਬੜਾ ਸੋਹਣਾ ਹਿਸਾਬ ਕਿਤਾਬ ਆ ਯਾਰ।
ਹਾਂ
ਮੈਂ ਤੈਨੂੰ ਇਹੀ ਪੁੱਛਣ ਲੱਗਾ ਸੀ ਵੀ ਜਿਵੇਂ ਇੰਨਾ ਚੌੜਾ ਸਿਸਟਮ ਆ, ਉਹ ਫਿਟਿੰਗ ਕਰ ਦਿੰਦੇ ਆ ਪ੍ਰੋਪਰ?
ਫਿਟਿੰਗ ਵੀਰੇ ਹਾਂ, ਜਿਹੜੇ ਟਰੈਕਟਰ ਦਾ ਕਹੋ ਉਹਨਾਂ ਕੋਲ ਸਾਰਿਆਂ ਦੇ ਫਰਮ ਆ, ਉਸ ਹਿਸਾਬ ਨਾਲ ਹੀ ਦੱਸਤਾ ਜੀ ਸਵਰਾਜ ਦਾ ਉਹਨਾਂ ਨੇ ਇੱਕ ਅਰਜੀ ਸਹੀ ਬਣਾਤਾ ਐਗਜ਼ੈਕਟਲੀ।
ਤੁਸੀਂ ਟਰੈਕਟਰ ਲੈ ਕੇ ਗਏ ਸੀ ਜਾਂ?
ਨਹੀਂ ਨਹੀਂ ਵੀਰੇ, ਘਰੇ ਹੀ ਲੈ ਕੇ ਆਏ ਸੀ ਜੀ, ਪਿਕਅਪ ਚ ਲੱਦ ਕੇ ਲੈ ਕੇ ਆਏ ਸੀ ਟਾਇਰ।
ਚਲੋ ਇਹਨਾਂ ਵਾਸਤੇ ਤਾਂ ਗੱਡੀ ਵੀ ਸਪੈਸ਼ਲ ਹੀ ਚਾਹੀਦੀ ਪਿਕਅਪ।
ਹਾਂਜੀ ਵੀਰੇ, ਪਿਕਅਪ 'ਚ ਵੀ ਪੂਰੇ ਪੂਰੀ ਆਏ, ਇਹ ਚਾਰੇ ਪੂਰੇ ਆਏ ਸੀ, ਡਾਲਾ ਵੀ ਮਸਾਂ ਰੱਸੇ ਨਾਲ ਬੰਨੇ ਸੀ।
ਇਹ ਦੋ ਹੀ ਆਏ ਹੋਣੇ ਆ। ਨਹੀਂ ਆ ਗਿਆ, ਮੈਂ ਤਾਂ ਸੋਚਦਾ ਆ ਹੀ ਦੋ ਆਏ ਹੋਣੇ ਆ।
ਆ ਗਏ। ਨਹੀਂ ਨਹੀਂ, ਧੱਕੇ ਨਾਲ ਆ ਗਏ ਸੀ ਬਾਈ।
ਫਿਰ ਵੀ ਤਗੜੇ ਰਹੇ ਜੇ ਪਿਛਲੇ ਟਾਇਰ ਤਾਂ ਉਦੋਂ ਵੀ ਚਲੋ ਸੁੱਖ ਨਾਲ ਜਵਾਨ।
ਹਾਂਜੀ ਹਾਂਜੀ।
ਆਹ ਚੀਜ਼ਾਂ ਉਹਦੇ ਲੱਗੀਆਂ ਸੀ ਕਿ ਨਹੀਂ?
ਨਹੀਂ, ਇਹ ਚੀਜ਼ ਵੀ ਨਹੀਂ ਸੀ ਲੱਗੀ ਉਦੋਂ।
ਇਹ ਉਹਦੇ ਹੈ ਨਹੀਂ ਸੀ ਨਾ।
ਹਾਂ ਵੀਰੇ, ਇਹ ਵੀ ਹੈ ਨਹੀਂ ਸੀ ਨਾ, ਕੁਛ ਵੀ ਹੈ ਨਹੀਂ ਸੀ।
ਇੱਕ ਉਹਦੇ ਆਪਣੇ ਆਹ ਸਿਸਟਮ ਬਣਦਾ ਸੀ।
ਯੂ
ਇਹ ਸਿਸਟਮ ਕਿੰਨੇ ਵੂਫਰਾਂ ਵਾਲਾ?
ਇਹ ਛੇ ਬੂਫਰਾਂ ਵਾਲਾ ਵੀਰੇ, ਪੰਦਰਾਂ ਇੰਚੀ,
ਛੇ ਵੂਫਰਾਂ ਵਾਲਾ, ਪੰਦਰਾਂ ਇੰਚ।
ਜਾਲੀ ਲਾ ਕੇ ਸੋਲਾਂ ਬਣ ਜਾਂਦਾ, ਕੋਈ ਸੋਲਾਂ ਵੀ ਕਹਿ ਦਿੰਦਾ।
ਹਾਂ, ਕਹਿਣ ਦਾ ਆਪੋ ਆਪਣਾ ਡਿਫਰੈਂਸ ਨਾ।
ਹਾਂਜੀ ਹਾਂਜੀ
ਆ ਸਾਰੀ ਮੋਡੀਫਿਕੇਸ਼ਨ ਨੰਨੂ ਉਹਦੇ ਦੀ ਆ, ਜਿੱਦੇ ਆਪਾਂ ਪਹਿਲੇ ਸ਼ੂਟ ਕਰਕੇ ਉਹਦੇ ਆ ਕੁਝ ਨਹੀਂ ਸੀ ਹੈਗਾ ਹਨਾ।
ਹਾਂਜੀ ਵੀਰੇ, ਕੁਛ ਨਹੀਂ ਸੀ ਉਦੋਂ।
ਉਹਦੇ ਆਪਣੇ ਨਾਲ ਵੀਰਾ ਅਰਸ਼ ਸੀ ਇੱਕ ਹਨਾ, ਉਹ ਅੱਜ ਹੈਗਾ ਕਿ ਨਹੀਂ ਹੈਗਾ?
ਹਾਂਜੀ, ਉਹ ਹੈਗਾ ਅਰਸ਼, ਉਹ ਖੜਾ ਉਹ ਵੇ।
ਹੁਣ ਜ਼ਿਆਦਾ ਜਣੇ ਤਾਂ ਪਤਾ ਹੀ ਨਹੀਂ ਲੱਗਾ। ਚਲੋ ਸਾਰੇ ਸਿੰਘ ਆਉਂਦੇ ਪਏ ਹੌਲੀ ਹੌਲੀ। ਤੇ ਗੱਲ ਤੇਰੀ ਸਹੀ ਆ ਵੀ ਐਸਾ ਕੋਈ ਬੰਦਾ ਨਹੀਂ ਜਿਹੜਾ ਮੁੜ ਕੇ ਝਾਕ ਕੇ ਨਾ ਜਾਂਦਾ ਹੋਵੇ ਹਨਾ।
ਹਾਂਜੀ ਹਾਂਜੀ ਬਾਈ, ਸਾਰੇ ਸਾਰੇ ਧੋਣਾ ਮੁੜਦੀਆਂ ਬਾਈ ਕਿਰਾਂ ਦਾ।
ਹਾਂ, ਵੀ ਕਿਹੜਾ ਦੇਖਦਾ ਵੀ ਕੀ ਬਲਾ ਲੰਘ ਗਈ।
ਹਨ ਹੁਣ ਸਾਨੂੰ ਪੰਜਾਂ ਛੇ ਜਣਿਆਂ ਨੇ ਲੁਧਿਆਣੇ ਤੋਂ ਇੰਨੇ ਸੰਨ ਜੀ ਰੋਕ ਲਈ, ਤਾਂ ਲੇਟ ਹੋ ਗਏ। ਉਹ ਕਹਿੰਦੇ ਬਾਈ ਯਾਰ ਇੰਸਟਾ ਤੇ ਵੇਖਿਆ ਸਾਨੂੰ, ਵੀ ਵੇਖ ਲਿਆ ਕਹਿੰਦੇ।
ਅੱਛਾ, ਦੇਖਣ ਦਿਆ ਕਰੋ, ਕਿਸੇ ਨੂੰ ਰੋਕਦੇ ਤਾਂ ਨਹੀਂ?
ਹਾਂਜੀ ਹਾਂਜੀ ਨਹੀਂ ਨਹੀਂ ਵੀਰੇ, ਨਹੀਂ ਨਹੀਂ, ਅਸੀਂ ਤਾਂ ਉੱਥੇ ਥਾਂ ਤੇ ਰੋਕ ਲੈਣੇ, ਤਾਂ ਲੇਟ ਹੋ ਗਏ ਥੋੜਾ ਜਿਹਾ ਤੁਹਾਡੇ ਕੋਲ ਆਉਂਦੇ।
ਅੱਛਾ, ਤਾਂ ਕਿਉਂਕਿ ਵੀਰ ਭਰਾ ਆਪਾਂ ਨੂੰ ਪਿਆਰ ਕਰਦੇ ਆ ਹਨਾ।
ਵੀਰੇ ਪਿਆਰ ਹੀ, ਸਾਨੂੰ ਤਾਂ ਪਿਆਰ ਦੀ ਲੋੜ ਆ, ਹੋਰ ਕੁਛ ਦੀ ਨਹੀਂ ਲੋੜ ਯਾਰ।
ਵੈਰੀ ਗੁੱਡ ਯਾਰ, ਵੈਰੀ ਗੁੱਡ। ਤੇ ਆਹ ਉਹਦੇ ਆਪਣਾ ਲੱਗਦਾ ਸੀ, ਇਹ ਫਿਰ ਕੁਝ ਚੇਂਜ ਕਰਤਾ ਸੀ?
ਇਹ ਚੇਂਜ ਕਰਾ ਲਿਆ ਵੀਰੇ, ਆ ਇੱਥੋਂ ਆਪਾਂ ਪੌੜੀ ਕਟਵਾਤੀ ਤੇ ਆ ਬੈਟਰੀ ਬਾਕਸ ਆਪਾਂ ਦੋ ਕਰਾਤੇ, ਦੋ ਬੈਟਰੀਆਂ ਧਰਤੀਆਂ ਇੱਕ ਸੌ ਦਸ ਦਸ ਪਾਵਰ ਦੀਆਂ ਸਿਸਟਮ, ਕਿਉਂਕਿ
ਅੱਛਾ, ਇਹ ਉਹਦੇ ਕਰਕੇ ਲੋਡ ਪਈ, ਸਿਸਟਮ ਕਰਕੇ।
ਇਹ ਲਾਈਟਿੰਗ ਵੀਰੇ ਜਿਹੜੀ ਆ ਨਾ ਨਿਓਨ ਲਾਈਟ, ਇਹ ਬਹੁਤ ਜ਼ਿਆਦਾ ਲੋਡ ਪਾਉਂਦੀ ਹੈਗੀ।
ਤੇ ਇਹ ਬੈਟਰੀ ਨੂੰ ਫਿਰ ਚਾਰਜ ਉਹੀ ਕਰੀ ਜਾਂਦਾ।
ਨਹੀਂ, ਇੱਕ ਆਪਣੇ B M W ਗੱਡੀ ਤੇ ਲੱਗਿਆ ਵਾਗਾ, ਇੱਕ ਓਰੀਜਨਲ ਲਾਤਾ ਛੱਤੀ ਐਂਪੀਅਰ ਦਾ, ਉਹ ਲਾਈਟਿੰਗ ਚੱਲਦਾ ਗਾ, ਇੱਕ ਡੈਕ ਚੱਲਦਾ।
ਅੱਛਾ, ਦੋ ਲਵਾ ਦੇ। ਟਰੈਕਟਰ ਨੂੰ ਕੋਈ ਤੰਗੀ ਤਾਂ ਨਹੀਂ ਉਹ ਦੋ ਲਾਉਣ ਨਾਲ?
ਨਹੀਂ ਵੀਰੇ, ਨਾਰਮਲ, ਨਹੀਂ ਨਹੀਂ ਕੋਈ ਚੱਕਰ ਨਹੀਂ,
ਕੋਈ ਚੱਕਰ ਤਾਂ ਨਹੀਂ ਵੀ ਉਹ ਦੋਨੇ ਚਾਰਜ ਕਰੀ ਜਾਂਦਾ?
ਜਮਾ ਨਾਰਮਲ ਕਰਦੇ ਵੀਰੇ।
ਠੀਕ ਆ ਵੀਰੇ।
ਹਾਂਜੀ
ਉਹਦੇ ਅਸੀਂ ਜਿੱਦੇ ਲੈ ਕੇ ਲੈਣ ਗਏ ਨਾ ਟਰਾਈ, ਆ ਟਾਇਰ ਜਦੋਂ ਕਟਾਈ ਕਰੀਦਾ ਸੀ ਤੇ ਨਾਲ ਲੱਗਦਾ ਸੀ।
ਤੇ ਇਹਦੇ ਆ ਰੰਗ ਰੁੰਗ ਮਾਰ ਕੇ ਲਗਾਏ ਸੀ ਕਿ ਕਿਵੇਂ?
ਇਹ ਵੀਰੇ ਸਾਰਾ ਆਪਾਂ ਨਵਾਂ ਮਾਰ ਕੇ ਲਗਾਏ ਸੀ, ਬਾਬੇ ਦੀ ਐਸੀ ਕਿਰਪਾ ਹੋਈ ਸੱਠ ਤੋਂ ਸੱਤਰ ਹਜ਼ਾਰ ਵੀਰ ਭਰਾਵਾਂ ਭੈਣਾਂ ਕਹਿ ਲਓ ਮੇਰੀਆਂ ਮਾਤਾਵਾਂ ਇੰਨੇ ਇੰਨੇ ਨੇ ਫੋਟੋ ਕਰਾਈਆਂ, ਰੂਹ ਖੁਸ਼ ਹੋ ਗਈ ਵੀਰੇ।
ਹਾਂ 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 ਹਾਂ
ਸਾਰਾ ਪਲੇਟਫਾਰਮ ਦਾ ਰੰਗ ਲੈ ਗਿਆ
ਵਿਆਹ ਤੋਂ ਕਰਕੇ ਲੈ ਗਿਆ ਸੀ
ਜਮਾਂ ਵੀਰੇ, ਨਵਾਂ ਮਾਰ ਕੇ ਲਗਾਏ ਸੀਗੇ, ਸਾਰਾ ਰਹਿ ਗਿਆ
ਵੀ ਸਾਰੇ ਵੀਰ ਭਰਾ ਉਹਨਾਂ ਨੂੰ ਚਾਅ ਹੁੰਦਾ ਉੱਤੇ ਫੋਟੋ ਖਿਚਾਉਣ ਦਾ ਹਨਾ।
ਵੀਰੇ। ਹਾਂਜੀ ਹਾਂਜੀ ਵੀਰੇ,
ਤੇ ਵੀ ਉਹ ਵੀਰ ਕਹਿੰਦਾ ਵੀ ਰੰਗ ਹੀ ਲੈ ਗਿਆ ਵੀ ਇੰਨੇ ਵੀਰ ਉੱਥੇ ਚੜ੍ਹਦੇ ਉਤਰਦੇ ਹਨਾ।
ਚੜ੍ਹਦੇ ਉਤਰਦੇ ਸੀ। ਹਾਂਜੀ ਵੀਰੇ, ਹਾਂਜੀ
ਵੈਰੀ ਗੁੱਡ ਯਾਰ, ਚਲੋ ਤੁਸੀਂ ਚੀਜ਼ ਬਣਾਈ ਆ, ਉਹਨੂੰ ਪਿਆਰ ਮਿਲਿਆ, ਚੰਗੀ ਗੱਲ।
ਹਾਂਜੀ ਹਾਂਜੀ।
ਤੇ ਉੱਥੇ ਕੋਈ ਭਜਾਇਆ ਭਜਾਇਆ ਤਾਂ ਨਹੀਂ?
ਨਹੀਂ ਨਹੀਂ ਵੀਰੇ, ਨਾਰਮਲ ਹੀ ਗਏ।
ਨਾਰਮਲੀ
ਹਾਂਜੀ ਹਾਂਜੀ, ਐਡਾ ਹੈ ਨਾ ਭਜਾਉਣਾ ਥੋੜਾ ਜਿਹਾ ਕੰਟਰੋਲ ਨਾ ਹੋਵੇ ਬਾਈ ਚਾਂਸ।
ਹੈ ਵੀ ਔਖਾ ਕੰਮ ਆ ਨਾ।
ਹਾਂਜੀ ਵੀਰੇ,
ਉਹ ਜੇ ਦੌੜ ਲੈਂਦਾ
ਦੌੜ ਵੀਰੇ ਬਹੱਤਰ ਤੇ ਲੈਂਦਾ ਹੈ, ਐ ਨਾ ਗੇੜਾ ਬਹੁਤ ਵੱਧ ਗਿਆ ਟਾਇਰਾਂ ਨਾਲ, ਰਾਉਂਡ ਵੱਧ ਗਿਆ।
ਬਹੱਤਰ ਤੇ ਦੌੜ ਲੈਂਦਾ। ਹਾਂ, ਇਹਦੇ ਗੇਅਰ ਤਾਂ ਓਰੀਜਨਲ ਹੀ ਆ।
ਸਾਰਾ ਓਰੀਜਨਲ ਆ ਵੀਰੇ, ਤੁਹਾਨੂੰ ਦੱਸਿਆ ਹੀ ਪੁਰਾਣੇ ਵਲੌਗ ਚ ਆਪਾਂ ਪੰਪ ਦਾ ਕੱਲਾ ਬਸ ਛੇੜਿਆ ਵਾ।
ਹਾਂ ਵੀ ਕੱਲਾ ਟਰੈਕਟਰ, ਟਰੈਕਟਰ ਸਾਰਾ ਓਰੀਜਨਲ ਆ, ਪੰਪ ਕੱਲਾ ਹਨਾ, ਵੀ ਉਹ ਖਿੱਚੀ ਜਾਂਦਾ ਉਦਾਂ ਹੀ ਕੰਮ ਆ ਨਾ ਹਿਸਾਬ ਕਿਤਾਬ।
ਹਾਂ, ਕੱਲਾ ਪੰਪ ਦਾ ਸਾਰਾ, ਬਾਕੀ ਵਾਲਾ ਓਰੀਜਨਲ। ਹਾਂਜੀ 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 ਵੀਰੇ,
ਇੱਕ ਵੀਰੇ ਨੇ ਸੀਟ ਨਵੀਂ ਲਾਈ ਆ, ਉਹਦੇ ਉਹਦੇ ਵਾਲੀ ਆਪਣੀ ਵੀਡੀਓ 'ਚ ਇਹ ਵੀ ਹੈ ਨਹੀਂ ਸੀ, ਇਹ ਸੀਟ ਨਵੀਂ ਵੀਰ ਨੇ ਚੇਂਜ ਕਰਤੀ।
ਹਾਂਜੀ ਇਹ ਵੀ
ਚਲੀਏ ਉੱਪਰ, ਚਲੋ ਤੁਸੀਂ ਉੱਪਰ।
ਹਾਂਜੀ
ਵੀਰ ਦਾ ਆਪਦਾ ਵੀ ਪੇਜ ਹੈਗਾ, ਮੈਂ ਉਹਦੇ ਵੀ ਦੱਸਿਆ ਸੀਗਾ yamdoot da jhota। ਤੇ ਵੀਰ ਨੇ ਟਰੈਕਟਰ ਦਾ ਨਾਮ ਬਾਰੇ ਵੀ ਦੱਸਿਆ ਸੀ ਵੀ ਇਹ yamdoot da jhota ਜਦੋਂ ਲਿਖਿਆ ਸੀ ਉਦੋਂ ਇਹ yamdoot da jhota ਨਹੀਂ ਸੀ, yamdoot da jhota ਬਣਾਇਆ ਬਾਅਦ ਚੋਂ ਹਨਾ।
ਬਾਅਦ ਚ ਬਣਵਾਤਾ ਹੁਣ ਜੀ।
ਕਿਉਂਕਿ ਵੀਰਾ ਜਿਵੇਂ ਕਹਿੰਦਾ ਵੀ ਟਰੈਕਟਰ ਲੈ ਕੇ ਜਦੋਂ ਨਿਕਲਣਾ ਅੱਗੇ ਲਿਖਾਇਆ ਹੋਣਾ yamdoot da jhota, ਤੇ ਹੁੰਦਾ ਹੀ ਆ ਆਪਣੇ ਕਹਿ ਦਿੰਦੇ ਆ ਵੀ ਨਾਂ ਵੱਡਾ ਟਰੈਕਟਰ ਛੋਟਾ।
ਹਾਂਜੀ ਹਾਂਜੀ, ਕਹਿ ਦਿੰਦੇ ਆ ਵੀ ਨਾਮ ਵੱਡਾ ਟਰੈਕਟਰ ਛੋਟਾ ਹੈਗਾ, ਹੁਣ ਨਾਮ ਛੋਟਾ ਰਹਿ ਗਿਆ ਵੀਰੇ, ਟਰੈਕਟਰ ਵਾਲਾ ਵੱਡਾ ਬਣ ਗਿਆ।
ਤੇ ਵੀਰੇ ਟਰੈਕਟਰ ਦਾ ਪਤੰਦਰਾ ਸਿਰਾ ਹੀ, ਮੈਂ ਕਹਿੰਦਾ ਆਪਣੇ ਪੰਜਾਬ 'ਚ ਐਡਾ ਸਿਸਟਮ ਨਹੀਂ ਹੈਗਾ। ਹੁਣ ਗਾਂਹ ਚੱਲ ਬਣਾਈ ਜਾਂਦੇ ਵੀਰ ਆਪਣੇ।
ਨਹੀਂ ਐਡਾ ਹੁਣ ਤਾਂ ਵੀਰੇ ਬਣਾਈ ਜਾਂਦੇ ਆ ਪੰਜਾਬ 'ਚ ਆਪਣੇ ਇੰਨਾ ਉੱਚਾ ਹੈ ਨਹੀਂ, ਇਹ ਤੇਰਾਂ ਫੁੱਟ ਹਾਈਟ ਹੋ ਗਈ ਸੀ ਮਿਣੀ ਸੀਗੀ ਧਰਤੀ ਤੋਂ ਲੈ ਕੇ ਤੇਰਾਂ ਫੁੱਟ।
ਹੂੰ, ਧਰਤੀ ਤੋਂ ਲੈ ਕੇ ਤੇਰਾਂ ਫੁੱਟ।
ਹਾਂਜੀ, ਜਿਹੜੀ ਆ ਸਾਈਡ ਤੇ ਲਾਈਟ ਲੱਗੀ ਆ ਨਿਊ ਹਾਲੈਂਡ ਟਰੈਕਟਰ ਵਾਲੀ ਇੰਪੋਰਟਡ ਲਾਈਟ ਆ ਕੋਬੋ ਇਟਲੀ ਬ੍ਰਾਂਡ ਦੀ, ਉਹ ਸਾਢੇ ਤੇਰਾਂ ਫੁੱਟ ਤੇ ਆ।
ਹਾਂ ਹੂੰ ਹੂੰ ਉਹ ਸਾਢੇ ਤੇਰਾਂ ਫੁੱਟ ਤੇ।
ਉਹ ਬਾਹਰ ਆ ਗਈ ਇੱਧਰ, ਉਹ ਇੱਧਰ ਲੱਗੀ ਸਾਈਡ ਤੇ ਜਿਹੜੀ ਬਾਹਰ ਆਏ ਆ।
ਕਿਹੜੀ ਲਾਈਟ ਦੀ ਗੱਲ ਕਰਦੇ ਹੋ? ਠੀਕ ਆ ਵੀਰੇ। ਤੇ ਆਹ ਰੈਡੀ ਕਰਾਉਣ ਤੇ ਕਿੰਨਾ ਟਾਈਮ ਲੱਗ ਗਿਆ ਸੀ
ਇਹ ਤੇ ਵੀਰੇ ਤੁਸੀਂ ਲਾ ਲਓ ਪੰਦਰਾਂ ਕੁ ਦਿਨ ਲੱਗ ਗਏ ਵੀਰੇ ਸਾਰਾ ਆ ਸਿਸਟਮ ਤੇ ਛਤਰੀ ਡਾਊਨ ਸੀਲਿੰਗ ਸਾਰੀ ਕੰਪਲੀਟ ਕਰਾਉਣ ਤੇ।
ਆਹ ਇਕੱਲੇ ਸਿਸਟਮ ਤੇ ਛਤਰੀ ਦੇ? ਠੀਕ ਆ ਵੀਰੇ,
ਹਾਂਜੀ
ਬਹੁਤ ਸੋਹਣਾ ਯਾਰ। ਬਾਕੀ ਆ ਤੂੰ ਫੋਟੋਆਂ ਵਾਲੀ ਰੂਹ ਖੁਸ਼ ਕਰਤੀ ਆ।
ਹਾਂਜੀ ਵੀਰੇ, ਫੋਟੋ ਵੀ ਆਪਾਂ ਡਿਫਰੈਂਟ ਹੀ ਲਵਾਈਆਂ ਸਾਰੀਆਂ, ਆਪਣੇ ਯੋਧਿਆਂ ਨੂੰ ਯਾਦ ਯਾਦ ਚੇਤੇ ਰੱਖ ਕੇ, ਸਾਰੇ ਆਪਣੇ ਸਾਕੇ ਉੱਨੀ ਸੌ, ਹਾਂਜੀ ਵੀਰੇ ਉੱਨੀ ਸੌ ਚੁਰਾਸੀ ਆਪਣੇ ਸਾਰੇ ਚੇਤੇ ਰੱਖ।
ਹਾਂ ਬਹੁਤ ਸੋਹਣਾ, ਆਪਾਂ ਨੂੰ ਜੋਸ਼ ਹੀ ਇਹਨਾਂ ਤੋਂ ਮਿਲਦਾ। ਹਾਂ, ਕਿਉਂਕਿ ਜਿਹੜੀਆਂ ਇਹ ਚੀਜ਼ਾਂ ਨੇ ਨਾ, ਚਲੋ ਇਹ ਆਪਣੇ ਸ਼ੌਂਕ ਆ, ਆਪਣੇ ਖੂਨ ਦੇ ਵਿੱਚ ਇਹ ਸਾਰਾ ਕੁਝ ਭਰਨ ਵਾਲੇ ਯੋਧੇ ਹੀ ਆ, ਇਹਨਾਂ ਤੋਂ ਬਿਨਾਂ ਕਾਸੇ ਜੋਗੇ ਨਹੀਂ ਆਪਾਂ।
ਹਾਂਜੀ ਯੋਧੇ ਹੀ ਹੈ ਵੀਰੇ, ਕਾਸੇ ਜੋਗੇ ਨਹੀਂ ਸੀਗੇ।
ਤੇ ਡੈਕ ਵੀਰੇ, ਡੈਕ
ਡੈਕ ਵੀਰੇ ਜੋਲ ਤਾਂ ਲੈ ਕੇ ਆਂਦਾ।
ਜੌਲ ਤੋਂ ਲੈ ਕੇ
ਹਾਂ, ਸ਼ੇਬੂ ਭਰਾਣਾ ਵੀਰੇ।
ਨਹੀਂ, ਦੇਖਣ ਨੂੰ ਆ ਨਿੱਕਾ ਜਿਹਾ ਸਾ।
ਇਹ ਐਂਪ ਵੀਰੇ ਦੋ ਫੁੱਟ ਚ ਇਹਦੇ ਵਿੱਚ ਹੈਗਾ,
ਅੱਛਾ, ਐਂਪ ਪਿੱਛੇ ਚਲੇ ਗਏ।
ਉਹ ਵਿੱਚ ਹੀ ਆ, ਬਾਈ ਨੇ ਜਗਾੜ ਲਾਇਆ ਵਾ, ਮਤਲਬ ਬੇਸਾਂ ਨਾਲ ਹੀ ਠੰਡਾ ਹੋ ਜਾਂਦਾ ਉਹ, ਜਿਹੜੀ ਹਵਾ ਬਣਦੀ ਅੰਦਰ ਉਹਦੇ ਨਾਲ ਹੀ ਠੰਡਾ ਹੋ ਜਾਂਦਾ।
ਓਕੇ, ਹਾਂ, ਮੈਂ ਤੈਨੂੰ ਇਹ ਕਹਿਣ ਨਹੀਂ ਲੱਗਾ ਸੀ ਵੀ ਪਿੱਛੇ ਗਰਮ ਨਹੀਂ ਹੁੰਦਾ ਤੇ ਉਹ ਸਿਸਟਮ ਹੀ ਇਦਾਂ ਦਾ ਹੈ।
ਨਹੀਂ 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 ਹਾਂਜੀ, ਦੋ ਪੱਖੇ ਉਹਨੂੰ ਅੱਡ ਤੋਂ ਲੱਗੇ ਆ ਤੇ ਮਤਲਬ ਬੇਸ ਬਾਕੀ ਜਿਹੜੀ ਬੇਸ ਵੱਜਦੀ ਅੰਦਰ ਘੁੰਮਦੀ ਉਹਦੇ ਨਾਲ ਹੀ ਠੰਡਾ, ਬਹੁਤ ਫਰਕ ਪੈਂਦਾ ਵੀਰੇ।
ਟਰੈਕਟਰ ਦਾ ਆਪਾਂ ਦੇਖਦੇ ਰਹਿੰਦੇ ਹਾਂ ਵੀਰੇ ਹੁਣਾਂ ਦਾ। ਟਰਾਲੀ ਦਿਖਾਈਏ ਅੰਦਰੋਂ ਕਿਵੇਂ ਦਾ ਹਿਸਾਬ ਕਿਤਾਬ ਹੈ।
ਹਾਂ, ਟਰਾਲੀ ਬਾਹਰੋਂ ਨਹੀਂ ਨਹੀਂ ਕੋਈ ਨਹੀਂ ਨਹੀਂ ਪਾਇਆ ਵਾ ਚੋਬਰਾਂ ਦਾ
ਕੋਈ ਗੁਪਤ ਤਾਂ ਨਹੀਂ ਰੱਖਣਾ ਕਿ ਗੰਦ ਗੁੰਦ ਤਾਂ ਨਹੀਂ ਪਾਇਆ ਮੁੰਡਿਆਂ ਨੇ? ਚਾਇਆ ਚੱਲ ਬਾਹਰੋਂ ਬਾਹਰੋਂ ਦਿਖਾ ਦਿੰਨੇ ਆ।
ਐ ਨਾ, ਜਾਣ ਵਾਲੀ ਤਿਆਰੀਆਂ ਵਾਲੀਆਂ ਕਰਦੇ ਹੋ।
ਹਾਂ, ਜਾਣ ਵੇਲੇ ਤਿਆਰੀ ਹੋਰ ਹੁੰਦੀ ਆ, ਵਾਪਸੀ ਤੇ ਤਾਂ ਆਪਾਂ ਨੂੰ ਆਇਆ ਹੁੰਦਾ ਨਾ।
ਹਾਂਜੀ, ਆਉਣ ਵਾਲੇ ਤਾਂ ਵੀਰੇ ਸਾਰੇ ਮੁੰਡੇ ਡੱਗੀ ਪੈਂਦੇ ਇੱਕ ਹਿਸਾਬ ਦੇ।
ਹਾਂ, ਡਿੱਗ ਪੈਂਦੇ ਡਿੱਗ ਪੈਂਦੇ, ਕੋਈ ਗੱਲ ਨਹੀਂ, ਵੀਰਾਂ ਨੇ ਲੀੜਾ ਲੱਤਾ ਉਹੋ ਜਿਹਾ ਹਿਸਾਬ ਕਿਤਾਬ ਹੁੰਦਾ, ਆਪਾਂ ਪਰਸਨਲ ਚੀਜ਼ਾਂ ਨਹੀਂ ਦਿਖਾਉਂਦੇ।
ਹਾਂਜੀ ਹਾਂਜੀ ਹਾਂਜੀ। ਤੇ ਇੱਕ ਚੀਜ਼ ਬਈ ਮੈਂ ਹੋਰ ਦੱਸ ਦੇਣੀ ਚਾਹੁੰਦਾ, ਜਿਹੜਾ ਰੈਮ ਆ ਇਹ ਕਦੇ ਵੀ ਨਹੀਂ ਵਿੰਗਾਊਗਾ, ਜਿੰਨਾ ਮਰਜ਼ੀ ਖਿੱਚ ਕੇ ਮਾਰ ਲਿਓ, ਕਹਿੰਦਾ ਗਾਰੰਟੀ ਲੈਤੀ ਉਹਨੇ।
ਉਹਨੇ ਗਰੰਟੀ ਲਈ, ਕਿਉਂਕਿ ਕਿਉਂਕਿ ਹਿਸਾਬ ਕਿਤਾਬ ਵਿੱਚ ਚੌੜਾ ਹੀ ਇੰਨਾ ਨਾ ਨੂੰ ਉਰੇ ਆਈ, ਇੱਥੋਂ ਆਈਡੀਆ ਜਿਹਾ ਹੋ ਹੀ ਜਾਣਾ।
ਤਿਹੱਤਰ ਕਿਲੋ ਦਾ ਇੱਕ ਰੈਮ ਆ, ਤਿਹੱਤਰ ਕੇਜੀ, ਢਾਈ ਫੁੱਟ ਚੌੜਾ ਟਾਇਰ ਆ।
ਹਾਂ, ਮੈਨੂੰ ਤਾਂ ਢਾਈ ਤੋਂ ਵੀ ਜ਼ਿਆਦਾ ਹੀ ਲੱਗਦਾ, ਫਿਰ ਵੀਰਾਂ ਨੇ ਕਹਿਣਾ ਪਤਾ ਨਹੀਂ ਆ ਵੱਧ ਹੀ ਜਾਂਦਾ। ਬਹੁਤ ਚੌੜਾ ਟਾਇਰ ਆ, ਵੱਧ ਆ ਨਾ, ਚੌੜਾ ਵਾ ਬਹੁਤ ਜ਼ਿਆਦੇ, ਕਿਉਂਕਿ ਇੰਨਾ ਸਿਸਟਮ।
ਨਹੀਂ ਮਿਣਿਆ ਨਹੀਂ ਅਸੀਂ, ਢਾਈ ਤੋਂ ਵੀ ਵੱਧ ਆ ਮੇਰੇ ਹਿਸਾਬ ਨਾਲ। ਹਾਂਜੀ ਹਾਂਜੀ ਹੋਊਗਾ ਢਾਈ।
ਮੈਂ ਆਹ ਸਵਾਲ ਤੈਨੂੰ ਤਾਂ ਪੁੱਛਿਆ ਸੀ ਵੀ ਝੋਲ ਮਾਰਨ ਵਾਲਾ, ਆਪਣੇ ਲੱਕੀ ਵੀਰ ਨੇ ਵੀ ਪਾਏ ਨਾ ਟਾਇਰ, ਉਹ ਵੀਰਾ ਦੱਸਦਾ ਸੀ, ਕਹਿੰਦਾ ਸੀ ਵੀ ਥੋੜਾ ਜਿਹਾ ਟਾਇਰ ਝੋਲ ਮਾਰਦੇ ਆ।
ਹਾਂਜੀ ਹਾਂਜੀ ਹਾਂਜੀ।
ਮੈਂ ਤਾਂ ਪੁੱਛਿਆ ਸੀ ਵੀ ਇਹਨੂੰ ਤਾਂ ਨਹੀਂ ਕੋਈ ਦਿੱਕਤ
ਨਹੀਂ ਇਹਨੂੰ ਮਤਲਬ ਅਸੀਂ ਕੱਟਰ ਲਵਾਤੀ, ਥੋੜੀ ਜਿਹੀ ਕਰਦਾ ਸੀਗਾ, ਕਦੇ ਕਦੇ ਬੰਬਲਿੰਗ ਕਰਦੇ ਸੀ, ਅਸੀਂ ਕੱਟਰ ਲਵਾਤੀ।
ਕਰਦਾ ਸੀ ਆਹ ਵਾਲੀ
ਹਾਂਜੀ ਹਾਂਜੀ, ਇਹ ਕੱਟਰ ਲਵਾਤੀ, ਇਹਦੇ ਨਾਲ ਪੂਰਾ ਹੀ ਫਰਕ ਪੈ ਗਿਆ ਵੀਰੇ।
ਵੀ ਇਹਦੇ ਨਾਲ ਫਿਰ ਹਟ ਗਿਆ। ਤੇ ਵੀਰੇ ਜਿਵੇਂ ਇਹਦੇ ਪਾਵਰ ਸਟੀਅਰਿੰਗ ਆ, ਕੋਈ ਉਹ ਤੇ ਜ਼ੋਰ ਜ਼ਾਰ ਪੈਂਦਾ ਹੋਵੇ ਜਾਂ ਕੁਛ?
ਹਾਂਜੀ। ਨਹੀਂ ਵੀਰੇ, ਆਹ ਇਦੂ ਇਦੂ ਉੱਤੇ ਕੋਈ ਵੀ ਟਾਇਰ ਨਹੀਂ ਆਉਣਾ। ਉਹ ਬਾਈ ਕਹਿੰਦਾ ਬਈ ਉਹ ਵੀ ਪਾ ਕੇ ਵੇਖ ਲਿਆ, ਵਧੀਆ ਮੁੜਦਾ ਬਾਈ, ਨਾ ਨਾ ਕੋਈ ਦਿੱਕਤ ਨਹੀਂ, ਜਮਾ ਬੰਦ ਰੇਸ ਤੇ ਵੀ ਇੱਕ ਉਂਗਲ ਨਾਲ ਮੁੜ ਜਾਂਦਾ।
ਹਾਂ, ਵੀ ਵਧੀਆ ਮੁੜਦਾ, ਵੀ ਕੋਈ ਉਹਨੂੰ ਦਿੱਕਤ ਨਹੀਂ। ਇਹ ਟਰੈਕਟਰ ਹੈਗਾ ਵੀਰੇ ਦੇ ਘਰ ਦਾ ਹੀ ਹਨਾ, ਵੀਰੇ ਨੇ ਲਾਸਟ 'ਚ ਵੀ ਦੱਸਿਆ ਸੀ।
ਹਾਂਜੀ ਵੀਰੇ, ਘਰ ਦਾ ਹੀ ਆ।
ਇੱਕ ਸਵਰਾਜ ਹੋਰ ਆ ਹਨਾ, ਉਹ ਦਸ ਆ, ਉਹ ਓਰੀਜਨਲ ਆ ਖੇਤੀ ਨੂੰ।
ਇੱਕ ਹੋਰ ਆ ਵੀਰੇ, ਉਹ ਦਸ ਮਾਡਲ ਆ। ਹਾਂਜੀ, ਉਹ ਉਹ ਓਰੀਜਨਲ ਖੇਤੀ ਨੂੰ।
ਤੇ ਇਹ ਵੀਰੇ ਨੇ ਜਿਵੇਂ ਸ਼ੌਂਕ ਨੂੰ ਹੁੰਦਾ ਹੀ ਆ, ਜਦੋਂ ਹੱਥ ਪੈਂਦਾ ਹੋਵੇ ਉਦੋਂ ਸ਼ੌਂਕ ਪੁਗਾ ਲੈਣੇ ਚਾਹੀਦੇ ਆ। ਮਾਂ ਪਿਓ ਦੇ ਸੰਗ 'ਚ ਗੂਠਾ ਦੇ ਕੇ ਨਹੀਂ, ਹੱਥ ਪੈਂਦਾ ਹੋਵੇ ਹਨਾ, ਫਿਰ ਸ਼ੌਂਕ ਪੁਗਾ ਲੈਣੇ ਚਾਹੀਦੇ, ਕਿਉਂਕਿ ਐਂ ਕੋਈ ਵੇਖ ਕੇ ਹੁਣ ਘਰੇ ਨਾ ਸੰਗ 'ਚ ਗੂਠਾ ਦਿਆ ਜੇ, ਜੇ ਹੱਥ ਪੈਂਦਾ ਫਿਰ ਸ਼ੌਂਕ ਜ਼ਰੂਰ ਪਵਾਇਓ।
ਹਾਂਜੀ ਸਹੀ ਗੱਲ ਆ ਵੀਰੇ, ਸਹੀ ਗੱਲ ਆ। ਹਾਂਜੀ,
ਤੇ ਆਪਾਂ ਲਾਸਟ ਵੀਡੀਓ 'ਚ ਵੀ ਦੱਸਿਆ ਸੀ, ਹੁਣ ਚਲੋ ਹੁਣ ਉਦੋਂ ਡਿਫਰੈਂਸ, ਉਦੋਂ ਖਰਚਾ ਕਿੰਨਾ ਕੁ ਵੱਧ ਗਿਆ?
ਉਦੋਂ ਨਾਲ ਵੀਰੇ ਤੁਸੀਂ ਲਾ ਲਓ ਟਾਇਰ ਸਮੇਤ
ਜੋੜ ਲਾ ਨਿੱਕਾ ਜਿਹਾ ਟਰੈਕਟਰ ਹੋਰ ਕਿ ਨਹੀਂ?
ਮਹਿੰਦਰਾ ਜੋੜ ਲਓ,
ਚਲੋ ਇੱਕ ਛੋਟਾ ਟਰੈਕਟਰ ਲਾ ਲਓ, ਬੱਚਿਆਂ ਵਾਲਾ ਲਾ ਲਓ ਛੋਟਾ।
ਛੋਟਾ ਟਰੈਕਟਰ। ਹਾਂ ਚੱਲ ਬੱਚਿਆਂ ਦਾ ਲਾ ਲਓ।
ਹਾਂ, ਇੰਨਾ ਕੁ ਖਰਚਾ ਹੋਰ ਵੱਧ ਗਿਆ।
ਹਾਂ ਹੋਰ ਵੱਧ ਗਿਆ,
ਲਾਸਟ ਵੀਡੀਓ 'ਚ ਵੀਰੇ ਨੇ ਦੱਸਿਆ ਸੀ ਵੀ ਇੱਕ ਟਰੈਕਟਰ ਨਾਲ ਹੋਰ ਜੋੜ ਲਓ ਤੇ ਨਿੱਕਾ ਜਿਹਾ ਟਰੈਕਟਰ ਇੱਕ ਹੋਰ ਜੋੜ ਲਓ, ਪੈਂਤੀ ਐਚ ਪੀ ਵਾਲਾ ਜੋੜ ਲਓ, ਚੱਲ ਪੱਚੀ ਵਾਲਾ ਜੋੜ ਲਓ, ਪੈਂਤੀ ਵਾਲਾ, ਉਹਨਾਂ ਕੁ ਖਰਚਾ ਵੱਧ ਗਿਆ ਹੈ।
ਹੋਰ ਜੋੜ ਲਓ, ਹੋ ਗਿਆ ਵੀਰੇ। ਹਾਂਜੀ ਵੱਧ ਗਿਆ ਜੀ ਵੀਰ।
ਟਰੈਕਟਰ ਨੂੰ ਵਿਖਾ ਦੇ ਵੀਰਾਂ ਨੂੰ, ਆ ਜਾਓ ਵੀਰੇ।
ਆਹ ਹੋਰਨ ਹੋਰਨ ਉਦੋਂ ਬਾਅਦ ਹੀ ਲੱਗੇ ਸੀ ਹਨਾ। ਆਹ ਜਗਦਾ ਨਾ
ਇਹ ਹਾਂ ਜੀ ਵੀਰੇ, ਜਗਦੀ ਸਾਰੀ ਲਾਈਟਿੰਗ ਜਗਦੀ ਹੈ। ਉਸ ਤੋਂ ਬਾਅਦ ਇੱਕ ਆਹ ਆਹ ਲਾਈਟਾਂ ਲਵਾਈਆਂ ਤੇ ਇੱਕ ਆਹ ਲੈਦਰ ਲਵਾਤੀ ਸੀ।
ਇਹ ਰਾਤ ਨੂੰ, ਹਾਂ ਇਹ ਆਪਣੇ ਅੱਗੋਂ ਕਰਤਾ ਸੀ ਨਾ ਹਿਸਾਬ ਦਾ।
ਹਾਂਜੀ ਵੀਰੇ।
ਤੇ ਆਹ ਆ ਗਏ ਦੋ ਜਿਹੜੇ ਤੁਸੀਂ ਦੱਸਦੇ ਹੋ, ਇੱਕ ਅੰਦਰ ਰਹਿ ਗਿਆ।
ਹਾਂਜੀ ਵੀਰੇ, ਇਹ ਅਲਟਰਨੇਟਰ ਦੋ ਲਾਤੇ ਸੀ, ਮਤਲਬ ਸਿਸਟਮ ਧੱਕਾ ਜਦੋਂ ਮਾਰਦੇ ਲਾਈਟਿੰਗ ਬੁਝਦੀ ਸੀਗੀ।
ਹਾਂ ਮੈਂ ਕਹਿਣ ਹੀ ਲੱਗਾ ਸੀ ਕਿਉਂਕਿ ਆਪਾਂ ਆਮ ਵੀ ਘਰੇ ਚਾਰਾਂ ਵਾਲਾ ਚਲੋ ਮੇਰੇ ਕੋਲ ਹੈਗਾ, ਜਦੋਂ ਰਾਤ ਨੂੰ ਚੱਲਦਾ ਲਾਈਟਾਂ ਨੂੰ ਕਰਦਾ, ਇਹਦੇ ਨਾਲ ਪੈਂਦੀਆਂ ਹੁਣ ਕਿ ਨਹੀਂ
ਹਾਂਜੀ ਹਾਂਜੀ ਹਾਂਜੀ। ਉਹ ਲਾਈਟਾਂ ਡੈਮ ਪੈਂਦੀਆਂ ਹੁਣ। ਹੁਣ ਵੀਰੇ ਕੋਈ ਸ਼ਿਕਾਇਤ ਨਹੀਂ ਗੀ, ਹੁਣ ਓਰੀਜਨਲ ਲਾਈਟਿੰਗ ਲਈ ਲਾਤਾ, ਇੱਕ ਬੈਟਰੀ ਅੱਡ ਕਰਤੀ ਆਪਾਂ।
ਵੀ ਹੁਣ ਜਿੰਨਾ ਫੋਕਸ ਹੁੰਦਾ ਉਨੀਆਂ ਜਗਦੀਆਂ, ਕਿਉਂਕਿ ਐਡੇ ਸਿਸਟਮ ਨੂੰ ਕਰੰਟ ਵੀ ਬਹੁਤ ਚਾਹੀਦਾ।
ਹਾਂਜੀ ਹਾਂਜੀ ਵੀਰੇ, ਪੂਰਾ ਫੋਕਸ ਦਿੰਦੇ ਆ ਹੁਣ ਲਾਈਟਾਂ। ਬਹੁਤ ਜ਼ਿਆਦਾ ਚਾਹੀਦਾ ਵੀਰੇ।
ਜੇ ਕਰੰਟ ਘੱਟ ਰਿਹਾ ਜੋ ਤਾਂ ਵੀ ਉਹ ਪਰਫਾਰਮੈਂਸ ਆਪਦੀ ਉਹ ਨਹੀਂ ਦੇ ਪਾਉਂਦਾ ਹਨਾ।
ਵੀਰੇ ਜੇ ਹਾਂ ਡੈਕ ਨੂੰ ਕਰੰਟ ਘੱਟ ਲੱਗਿਆ, ਉਹਨੇ ਛਾਂ ਛਾਂ ਜੀ ਕਰੀ ਜਾਣੀ ਹੈ, ਬੇਸ ਨਹੀਂ ਕਲੀਅਰ ਕੱਢਣੀ।
ਹੂੰ ਬੇਸ ਨਹੀਂ ਚੱਲਦੀ ਉਹ।
ਹਾਂਜੀ
ਇਹਨਾਂ ਦੀ ਫਿਟਿੰਗ ਵੀਰੇ ਸੌਖੀ ਆ ਗਈ ਸੀ,
ਇਹ ਵੀਰੇ ਹਾਂਜੀ, ਮਤਲਬ ਉਹ ਤਾਂ ਓਰੀਜਨਲ ਤੇ ਹੀ ਲੱਗ ਗਿਆ ਸੀ ਜਿਹੜਾ ਤਾਂ ਵਾਲਾ।
ਉਹ ਓਰੀਜਨਲ ਪੱਤੀ ਤੇ ਲੱਗ ਗਿਆ।
ਹਾਂਜੀ ਹਾਂਜੀ, ਇਹ ਮਤਲਬ ਇਹਦੀ ਆਪਾਂ ਫਿਟਿੰਗ ਬਣਵਾਈ ਹੈਗੀ।
ਨੰਨੂ ਮਾੜਾ ਜਿਹਾ ਦਿਖਾ ਵੀ ਦੇ, ਕਈ ਵੀਰਾਂ ਨੇ ਲਾਉਣਾ ਆ। ਅਸੀਂ ਰੋਡ ਤੇ ਆ, ਨੰਨੂ ਨੂੰ ਸਾਡੇ ਨੂੰ ਆਵਾਜ਼ ਨਹੀਂ ਸੁਣਦੀ। ਉਰੇ ਆ। ਨਹੀਂ ਅੱਛਾ, ਉਹਨੂੰ ਦੋ ਪੁਲੀਆਂ ਕਰਤੀਆਂ ਅੰਦਰਲੇ ਨੂੰ,
ਦੋ ਪੁਲੀਆਂ ਕਰਤੀਆਂ, ਉਹ ਕਰਨੀਆਂ ਪੈਣੀ ਸੀ, ਉਹ ਵੀ ਆ ਉਹ ਪੁਲੀ ਤੋਂ ਪਾਇਆ ਗਾ ਜੀ।
ਪਹੁੰਚ ਜੋ ਹੱਥ ਅੰਦਰ ਦੀ ਵਿਖਾ ਦੇ। ਉਹਨੂੰ ਦੋ ਪੁਲੀਆਂ ਕਰਤੀਆਂ ਇਹਨੂੰ, ਇੱਕ ਉਸੇ ਤੇ ਬੈਲਟ ਇਹਨੂੰ ਲਾਤੀ ਆ, ਤੇ ਇਹਦਾ ਸਿਸਟਮ ਇੱਧਰ ਲਾਤਾ।
ਹਾਂਜੀ, ਇਸ ਨੂੰ ਲਾਤੀ
ਇਹ ਤਾਂ ਉਹ ਉਹ ਗੱਲ ਬਣ ਗਈ ਜਿਵੇਂ ਮੈਂ ਦੱਸਦਾ ਪਿਆ ਸੀ, ਉਹ ਫਿਲਮ ਨਹੀਂ ਸੀ ਆਈ ਕਿਹੜੀ ਆਪਣੀ, ਐਮੀ ਵਿਰਕ ਜਿਹ 'ਚੋਂ ਮੋਟਰਸਾਈਕਲ ਬਣਾਉਂਦਾ ਹੁੰਦਾ ਬੰਬੂ ਘਾਟ, ਕਹਿੰਦਾ ਪੀਲਾ ਚੱਕਾ ਤੂੰ ਉਹਦਾ ਲਾਤਾ, ਤੂੰ ਉਹਦਾ ਲਾਤਾ।
ਬੰਬੂ ਘਾਟ।
ਉਹ ਹਿਸਾਬ ਕਿਤਾਬ ਆ। ਵੀਰ ਨੂੰ ਮੈਂ ਜਿੰਨੀ ਵਾਰੀ ਮਿਲਿਆ ਨਾ, ਉਹ ਗੱਲ ਉਹ ਹੁੰਦੀ ਵੀ ਹਿਸਾਬ ਕਿਤਾਬ। ਵੀਰੇ ਨੇ ਜਿਵੇਂ ਦੱਸਿਆ ਵੀ ਉੱਥੇ ਆਪਣੇ ਭੈਣ ਭਾਈ ਮਾਤਾਵਾਂ, ਇਹਨੂੰ ਜਿੰਨੀ ਵਾਰੀ ਦੇਖ ਲਈਏ ਉਨੀ ਵਾਰੀ ਥੋੜਾ ਹਨਾ।
ਉਹ ਨਹੀਂ ਥੋੜਾ ਵੀਰੇ। ਹਾਂਜੀ,
ਘਰੇ ਵੀ ਤੈਨੂੰ ਏਦਾਂ ਹੁੰਦਾ ਹੁੰਦਾ ਕਿ ਨਹੀਂ ਵੀ ਇਹਨੂੰ ਜਦੋਂ ਲੰਮੇ ਲੰਮੇ ਪਿਆ ਹੋਵੇਂ ਦੇਖਦਾ ਹੋਵੇਂ ਯਾਰ,
ਘਰੇ ਬਈ ਮੈਂ ਘਰੇ ਮੈਂ ਸਵੇਰੇ ਬਾਅਦ ਚ ਉੱਠਦਾ, ਪਹਿਲਾਂ ਮੈਂ ਸਟਰੀਕ ਇਹਦੀ ਪਾ ਕੇ ਆਉਣਾ ਹੁੰਦਾ ਜੀ। ਹਾਂ, ਸਨੈਪ ਚ ਇਹਦੇ ਕੋਲ ਹੀ ਜਾਂਦਾ ਹੁੰਦਾ ਪਹਿਲਾਂ, ਭਾਵੇਂ ਢਕਿਆ ਹੋਵੇ ਤਾਂ ਵੀ ਇਹਦੇ ਕੋਲ ਜਾਣਾ ਹੀ ਜਾਣਾਗਾ।
ਪਹਿਲਾਂ ਇਹਦੇ ਕੋਲੇ ਹੈ ਤਾਂ ਵੀ ਇਹਦੇ ਕੋਲ ਜਾਣਾ ਹੀ ਜਾਣਾ, ਇਹਦੇ ਨਾਲ ਤੇਰਾ ਮੋਹ ਪੈ ਗਿਆ।
ਬਾਹਲਾ ਮੋਹ ਪੈ ਗਿਆ ਬਈ ਇਹਨੂੰ।
ਚਲੋ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਾਰੀ ਉਮਰ ਹੀ।
ਹਾਂਜੀ ਹਾਂ, ਇਹ ਕੇਸ ਸਪਿਨਰ ਲਵਾਤੇ ਆਪਾਂ।
ਇੱਕ ਆਪਾਂ ਉੱਦੇ ਆ ਹੈ ਨਹੀਂ ਸੀ ਮੈਨੂੰ ਲੱਗਦਾ ਹਨਾ। ਹੂੰ ਇੱਥੇ ਵੀ ਕੋ ਉਹਦੇ ਨਾਲ ਦਾ ਲਾਉਣਾ ਸੀ ਯਮਦੂਤ ਵਾਲਾ ਹੀ, ਯਮਦੂਤ ਹੀ ਆ ਨਾ।
ਹਾਂ, ਯਮਦੂਤ ਦਾ ਝੋਟਾ, ਉਹੀ ਬੈਚਿੰਗ ਗੱਡੀ ਆਪਾਂ।
ਹਾਂ ਯਮਦੂਤ ਦਾ ਝੋਟਾ। ਹਾਂ ਮੈਂ ਕਿਹਾ ਵੀ ਇਹ ਵੀ ਰਿਮ ਉੱਥੋਂ ਹੀ ਫਿੱਟ ਹੋ ਗਏ ਸੀ।
ਇਹ ਸਾਰੇ ਹਾਂ ਉੱਥੇ ਹੀ ਹੋਏ ਸੀ ਬਈ।
ਬੱਲੇ ਵੀ ਬਾਈ, ਕਿਹੜੀ ਸ਼ਾਪ ਤੁਸੀਂ ਦੱਸੀ ਆ?
ਇਹ ਗੈਰਨ ਟਾਇਰ ਨਵਾਂ ਸ਼ਹਿਰ।
ਨਵਾਂ ਸ਼ਹਿਰ।
ਹਾਂਜੀ,
ਜੇ ਉਹ ਬਾਈ ਨਾ ਆਵੇ ਤੇ ਮੈਨੂੰ ਲੱਗਦਾ ਆਪਣੇ ਕੋਲੇ ਆ ਟਾਇਰ ਨਾ ਹੋਣ।
ਨਹੀਂ ਕਿਸੇ ਪੰਜਾਬ ਹਰਿਆਣੇ 'ਚ ਕਿਸੇ 'ਚ ਵੀ ਟਾਇਰ ਸਪਲਾਈ ਹੋਣ, ਸਭ ਨਾਲੋਂ ਵੱਡਾ ਡੀਲਰ ਵੀਰੇ ਉਹ ਹੀ ਆ, ਉਹ ਤੋਂ ਹੀ ਸਪਲਾਈ ਹੁੰਦੇ ਆ।
ਉਹੀ ਆ ਵੀ ਉਹ ਜਿਹੜੇ ਹਰਿਆਣੇ ਵਾਲੇ ਵੀ ਟਾਇਰ ਜਾਂਦੇ ਉਹ ਤੋਂ ਹੀ ਜਾਂਦੇ ਆ,
ਹਰਿਆਣੇ ਵਾਲੇ ਨਿਸ਼ੂ ਵਰਗਿਆਂ ਕੋਲ ਸਾਰੇ ਕੋਲ ਉਹ ਤੋਂ ਹੀ ਜਾਂਦੇ ਵੀਰੇ, ਉਹ ਤੋਂ ਹੀ ਸਪਲਾਇਰ, ਮੇਨ ਸਪਲਾਇਰ ਆਪਣਾ ਇੰਡੀਆ ਦਾ ਸਭ ਤੋਂ ਵੱਡਾ ਉਹੀ ਆ।
ਉਹ ਤੋਂ ਹੀ ਜਾਂਦੇ ਨੇ। ਬਾਈ ਤੇਰਾ ਵੀ ਧੰਨਵਾਦ ਆ, ਕਿਉਂਕਿ ਤੂੰ ਆ ਟਾਇਰ ਨਾ ਦਿੰਦਾ ਤੇ ਸਾਡੇ ਆ ਵੀਰਾਂ ਨੂੰ ਕਿੱਥੇ ਮਿਲਣਾ ਸੀ।
ਸਹੀ ਗੱਲ ਆ, ਹਾਂਜੀ।
ਇਹ ਟਰੈਕਟਰ ਨਾਰਮਲ ਹੁੰਦਾ, ਆਪਾਂ ਚਲੋ ਉੱਦਾਂ ਤਾਂ ਆਪਾਂ ਮਿਲਦੇ ਵੀ ਜਿਵੇਂ ਆਪਾਂ ਗੱਲਬਾਤ ਲਈ ਜਾਂ ਇਹਦੇ ਕੁਝ ਪਰਫਾਰਮੈਂਸ ਲਈ ਕਿਵੇਂ ਵੀ ਮਿਲਦੇ, ਪਰ ਆਹ ਗੱਲਬਾਤ ਲਈ ਆਪਾਂ ਸਪੈਸ਼ਲ ਥੋੜੀ ਮਿਲਣਾ।
ਨਾਰਮਲ ਫੇਰ ਹਾਂ ਮੂੰਹ ਮਿਲਦੇ, ਸਹੀ ਗੱਲ। ਹਾਂਜੀ
ਇਹ ਇਹ ਵੀਰ ਨੂੰ ਮੈਂ ਮਿਲਿਆ ਸੀ ਧਰਮਕੋਟ, ਟਰੈਕਟਰ ਦਾ ਡੈਕ ਲਵਾਉਣ ਵੀਰਾ ਆਇਆ ਸੀ ਤੇ ਮੈਂ ਉਹ ਆਪਣੇ ਡੈਕ ਵਾਲੇ ਵੀਰ ਨੂੰ ਪੁੱਛਿਆ ਸੀ ਤੁਹਾਡਾ ਨਾਂ ਨੂੰ।
ਸਹੀ, ਹਾਂ ਨਹੀਂ ਮਿਲਣਾ ਸੀ ਬਈ। ਹਾਂਜੀ ਹਾਂਜੀ।
ਇੱਕ ਵੀਰ ਨੇ ਉਹ ਕਾਲਰ ਟਿਊਨ ਬਹੁਤ ਖਤਰਨਾਕ ਲਵਾਈ, ਜਿਹੜੇ ਵੀਰ ਜਾਣਦੇ ਹੋਣਗੇ ਨਾ ਉਹ ਸੁਣਿਓ। ਇਹਨੇ ਫੋਨ ਨਹੀਂ ਚੱਕਿਆ, ਮੈਂ ਤਿੰਨ ਵਾਰੀ ਉਹ ਹੀ ਸੁਣੀ ਗਿਆ। ਮੈਂ ਕਿਹਾ ਜਾਨੀ, ਪਹਿਲਾਂ ਜਾਨੀ ਨੂੰ ਸੁਣ ਲਾ ਤੇ ਆ ਪੈ ਗਈ ਇਹਦੀ ਔਕਾ ਕਸੌਖੀ।
ਓਕੇ, ਜਗਾੜ ਲਾਇਆ ਵੀਰੇ, ਸਪੇਸਰ ਬਣਾਉਣਾ ਪਿਆ।
ਹਾਂ, ਮੈਂ ਉਹੀ ਕਹਿਣ ਲੱਗਾ ਇਹਨੇ ਟਰਾਲੀ ਤਾਂ ਪੈਣੀ ਨਹੀਂ, ਆਹ ਸਿਸਟਮ ਫਿਰ ਪਿੱਛੇ ਨੂੰ ਵਧਾਉਣਾ ਪਿਆ ਹਨਾ।
ਹਾਂਜੀ ਹਾਂਜੀ ਵੀਰੇ, ਵਧਾਉਣਾ ਪਿਆ ਵੀਰੇ।
ਯਾਰ ਵੀਰੇ ਇਹਨਾਂ ਟਾਇਰਾਂ ਤੇ ਜਿਵੇਂ ਆਪਾਂ ਖੇਤੀ ਤਾਂ ਕਰਦਾ ਨਹੀਂ, ਆਪਾਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ, ਖਾਲੀ ਤੇ ਕੋਈ ਰਿਸਕ ਹੈਗਾ?
ਹਾਂਜੀ ਹਾਂਜੀ। ਖਾਲੀ ਦਾ ਕੋਈ ਰਿਸਕ ਨਹੀਂ ਵੀਰੇ। ਆਹ ਟਰਾਲੇ ਟਰੂਲੇ ਦਾ ਆਪਾਂ ਕਹਿ ਸਕਦੇ ਹਾਂ ਸੌ ਚੋਂ ਵੀਹ ਤੀਹ ਪਰਸੈਂਟ ਰਿਸਕ ਹੈਗਾ।
ਵੀਹ ਤੀਹ ਪਰਸੈਂਟ ਹੈਗਾ ਮਾੜਾ ਮੋਟਾ।
ਹਾਂਜੀ ਹਾਂਜੀ।
ਕਹਿਣ ਦਾ ਮਤਲਬ ਐਡੇ ਟਾਇਰਾਂ ਤੇ ਜੇ ਕੋਈ ਐ ਕਿਨਾ ਝਟਕਾ ਝੁਟਕਾ ਪਵੇ ਹੈਗਾ, ਉਦਾਂ ਨਹੀਂ ਹੈਗਾ।
ਨਹੀਂ ਨਹੀਂ ਨਹੀਂ, ਉਹ ਮਤਲਬ ਜਿਵੇਂ ਯੂ ਪੈਪ ਦੇ ਹੁਣ ਆਪਾਂ ਸਟੰਟ ਕਰਾਂਗੇ ਉਵੇਂ ਤਾਂ ਵੀਰੇ ਸਾਰਾ ਰਿਸਕ ਹੀ ਹੈਗਾ, ਉਹ ਕੋਈ ਚੱਕਰ ਨਹੀਂ ਵੀਰੇ।
ਉਹ ਤਾਂ ਉਹ ਤਾਂ ਉਹ ਤਾਂ ਕੰਮ ਗਲਤ ਆ। ਉਦਾਂ ਨਾਰਮਲ ਸੜਕ ਤੇ ਨੂੰ ਕੋਈ ਚੱਕਰ ਨਹੀਂ।
ਨਾਰਮਲ ਸੜਕ ਤੇ ਕੋਈ ਚੱਕਰ ਨਹੀਂ ਵੀਰੇ।
ਜਿਵੇਂ ਲਾ ਲਓ ਹੁਣ ਉਹ ਅਗਲਾ ਟਾਇਰ ਆ ਆਪਣਾ, ਉਹ ਬਹੁਤ ਵੱਡਾ, ਜਿਵੇਂ ਤੁਸੀਂ ਦੱਸਦੇ ਵੀਰਾ ਤਾਂ ਰੋਜ਼ ਚਲਾਉਂਦਾ ਨਹੀਂ, ਇਹ ਵੀਰੇ ਤੋਂ ਆਹ ਫੁੱਟ ਬਾਅਦ ਚ ਜ਼ੋਰ ਦੀ ਲੱਗ ਜੇ ਤੋੜੂਗਾ ਕਿ ਨਹੀਂ?
ਹਾਂਜੀ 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 ਹਾਂਜੀ। ਇਹ ਵੀਰੇ ਸਾਰਾ ਕੁਝ ਭੰਨ ਦੂ ਫਿਰ ਤਾਂ।
ਭੰਦੂਗਾ ਨਾ।
ਹਾਂਜੀ ਹਾਂਜੀ, ਇੰਨਾ ਝਟਕਾ ਨਹੀਂ ਚੱਲਣਾ,
ਹਾਂ, ਮੈਂ ਉਹੀ ਚੀਜ਼ ਪੁੱਛਦਾ ਸੀ ਵੀ ਸ਼ੌਂਕ ਆ ਪਰ ਧਿਆਨ ਨਾਲ, ਵੀ ਇਹਦੇ ਨਾਲ ਆਪਾਂ ਧੱਕਾ ਨਹੀਂ ਕਰ ਸਕਦੇ ਕੁੱਲ ਮਿਲਾ ਕੇ ਹਨਾ।
ਧਿਆਨ ਨਾਲ ਵੀਰੇ। ਹਾਂਜੀ, ਧੱਕਾ ਨਹੀਂ। ਹਾਂਜੀ ਵੀਰੇ,
ਇਹਨੂੰ ਤਾਂ ਸ਼ੌਂਕ ਨਾਲ ਆਪਾਂ ਇਹ ਜਿਵੇਂ ਕਹਿੰਦੇ ਹੁੰਦੇ ਇੱਕ ਚੀਜ਼ ਮਿਊਜ਼ੀਅਮ ਵਾਲੀ, ਉਹ ਮਿਊਜ਼ੀਅਮ ਵਾਸਤੇ ਹੁੰਦੀ ਆ, ਇਹ ਉਹ ਟੌਪਿਕ ਆ, ਉਹ ਸਿਸਟਮ ਆ ਹਨਾ।
ਸਾਂਭ ਕੇ। ਹਾਂ ਹਾਂਜੀ ਹਾਂਜੀ, ਉਹੀ ਸਿਸਟਮ ਹੈ ਵੀਰੇ।
ਤੇ ਖੇਤੀ ਤਾਂ ਚਲੋ ਵੀਰੇ ਨੇ ਅੱਗੇ ਵੀ ਦੱਸਿਆ ਵੀ ਖੇਤੀ ਨਹੀਂ ਹੋ ਸਕਦੀ। ਤੇ ਮਾਰੋ ਨਿਗਾਹ ਇੱਕ ਵਾਰੀ, ਮੈਨੂੰ ਸੀਟ ਵੀ ਬਹੁਤ ਸੋਹਣੀ ਲੱਗੀ, ਵੀਰ ਨੇ ਮੈਨੂੰ ਦੱਸਿਆ ਏਅਰ ਪ੍ਰੈਸ਼ਰ ਵਾਲੀ ਆ। ਹੱਲੇ ਉਹਦਾ ਚਲੋ ਥੋੜ੍ਹਾ ਜਿਹਾ ਕੰਮ ਰਹਿੰਦਾ, ਵੀਰਾ ਕਹਿੰਦਾ ਉਹ ਵੀ ਕੋਈ ਨਹੀਂ, ਆਉਣ ਵਾਲੇ ਸਮੇਂ ਜਿੱਦਾਂ ਜਿੱਦਾਂ ਵੀਰ ਨੇ ਕੋਈ ਨਾ ਕੋਈ ਹਿਸਾਬ ਕਿਤਾਬ ਕਰਿਆ ਕਰਨਾ, ਆਪਾਂ ਵੀਰ ਨੂੰ ਘੇਰ ਲਿਆ ਕਰਨਾ।
ਰਹਿੰਦਾ। ਹਾਂਜੀ, ਉਹ ਵੀ। ਹਾਂਜੀ,
ਆ ਜਾਓ ਮੇਰੇ ਵੀਰ ਸਾਰੇ।
ਆਇਓ।
ਤੇ ਵੀਰ ਹੋਣਾ ਨੂੰ ਹੁਣ ਆਪਾਂ ਦਈਏ ਆਗਿਆ। ਵੀਰ ਦਾ ਪੇਜ ਹੈਗਾ ਯਮਦੂਤ ਦਾ ਝੋਟਾ ਜੀ, ਆਪਾਂ ਲਾਸਟ ਵੀਡੀਓ 'ਚ ਵੀ ਦੱਸਿਆ, YouTube ਤੇ ਵੀਰਾ ਵੀਡੀਓ ਪਾਉਂਦਾ ਹੁੰਦਾ, YouTube ਤੇ ਹੈਗਾ ਯਮਦੂਤ ਦਾ ਝੋਟਾ ਅੱਠ ਸੌ ਪਚਵੰਜਾ ਤੇ ਇੰਸਟਾ ਇਕੱਲਾ ਹੀ ਆ ਯਮਦੂਤ ਦਾ ਝੋਟਾ।
ਹਾਂਜੀ।
ਤੇ ਵੀਰ ਹੋਣਾ ਨੂੰ ਆਪਾਂ ਹੁਣ ਦਈਏ ਪਿੰਡ ਲਈ ਆਗਿਆ। ਸੱਚ ਇੱਕ ਹੁਣੇ ਵੀਰ ਨੇ ਆਪਾਂ ਨੂੰ ਪੁੱਛਿਆ ਸੀ ਹਾਈਟ ਟਾਇਰਾਂ ਦੀ, ਉਹ ਮਾਪਦੀ ਆ ਜਾ ਯਾਰ ਸਾਨੂੰ ਨਾ। ਮੈਂ ਹੁਣੇ ਜਿਹੜੀ ਏਜੰਸੀ ਚੋਂ ਆਇਆ, ਉਹ ਆਪਣੇ ਟਰੈਕਟਰ ਕੋਲੋਂ ਹੋ ਕੇ ਆਇਆ ਉੱਥੇ।
ਅੱਛਾ ਅੱਛਾ। ਹਾਂ,
ਲਓ ਜੀ
ਛੇ ਇਹ ਇਹ 'ਚ ਸਹੀ ਦੱਸਾਂ ਤੈਨੂੰ, ਇਹ 'ਚ ਵੀਹ ਪਾਉਂਡ ਹਵਾ ਪੈਂਦੀ ਆ ਤੇ ਅਸੀਂ ਨੌ ਨੌ ਕਰਾ ਕੇ ਗਏ ਆ ਕਿ ਲੋਹਰਾ ਨਾ ਮਾਰੇ, ਤੇ ਛੇ ਫੁੱਟ ਦੋ ਇੰਚ ਦੇ ਟਾਇਰ ਬੰਦ ਆ ਇਹ ਪੂਰੀ ਹਵਾ ਕਰਕੇ।
ਛੇ ਹਨਾ, ਹਾਂ ਹਾਂ ਹਾਂ, ਵੀ ਛੇ ਫੁੱਟ ਤੋਂ ਕੋਈ ਇੰਚ ਉੱਤੇ ਹੀ ਆ, ਥੱਲੇ ਨੀ ਗਾ,
ਛੇ ਫੁੱਟ ਤੋਂ ਦੋ ਇੰਚ ਹੋ ਸਕੂ, ਉਹ ਕਹਿੰਦਾ ਘਟਦਾ ਨਹੀਂਗਾ ਛੇ ਫੁੱਟ ਤੋਂ, ਘਟਦਾ ਨਹੀਂਗਾ।
ਘਟਦਾ ਨਹੀਂ।
ਛੇ ਫੁੱਟ ਦਾ ਪੂਰਾ ਟਾਇਰ ਹੱਸ ਕੇ ਹੈਗਾ।
ਲਓ ਜੀ ਇੱਥੋਂ ਹਾਈਟ ਆਪਦੀ ਤੁਸੀਂ ਲਾ ਲਿਓ ਆਈਡੀਆ। ਹੱਲੇ ਵੀਰ ਇਹਦੇ ਚ ਵੈਸੇ ਹਵਾ ਪੈਂਦੀ ਕਿੰਨੀ ਆ ਟੋਟਲ?
ਪੈਂਦੀ ਵੀਰੇ, ਮਤਲਬ ਜਿਵੇਂ ਹੁਣ ਆਪਾਂ ਨਾਰਮਲ ਸੜਕ ਤੇ ਚਲਾਉਣਾ ਫਿਰ ਤਾਂ ਪੰਦਰਾਂ ਸਹੀ ਆ, ਪੰਦਰਾਂ ਤੋਂ ਵੀਹ ਪਾਉਂਡ ਦੇ ਵਿੱਚ ਵਿੱਚ ਸਹੀ ਆ।
ਹੂੰ ਪੰਦਰਾਂ ਸਹੀ ਹੈ। ਹਾਂ
ਜੇ ਮਤਲਬ ਆਪਾਂ ਨਾਰਮਲ ਵੀ ਖੜਾ ਹੀ ਕਰਨਾਗਾ ਪੱਚੀ, ਫਿਰ ਪੱਚੀ ਕਰਕੇ ਖੜਾ ਦੇ, ਘਟ ਜਾਂਦੀ ਵੀਰੇ ਇਹ ਚ।
ਪੱਚੀ ਕਰਕੇ ਖੜਾ ਦੇ। ਹੁਣ ਵੀਰੇ ਜਾ ਕੇ ਇਹਦਾ ਸਾਰਾ ਕੁਝ ਲਾ ਦੇਣਾ ਕਿ ਨਹੀਂ, ਏਦਾਂ ਹੀ ਰਹਿਣਾ ਨੇ?
ਨਹੀਂ ਨਹੀਂ ਵੀਰੇ, ਹੁਣ ਤੁਸੀਂ ਲਾ ਲਓ ਹੁਣ ਕਿਹੜਾ ਆਪਾਂ ਮਤਲਬ ਕੰਮ ਆ ਕੋਈ, ਹੁਣ ਆਪਾਂ ਇਹਨੂੰ ਢੱਕ ਦਾਂਗੇ ਹੁਣ ਆਪਾਂ।
ਹੂੰ ਹੁਣ ਇਹਨੂੰ ਬਸ ਕਰਮਾਂ ਵਾਲੇ ਨੂੰ ਫਿਰ ਮਿਲਾਂਗੇ।
ਹਾਂਜੀ, ਮਾਘੀ ਦੇ ਮੇਲੇ ਤੇ ਮੁਕਤਸਰ।
ਕੋਈ ਨਹੀਂ, ਮੈਂ ਉੱਥੇ ਵੀ ਉੱਥੇ ਵੀ ਆਪਾਂ ਮਿਲਾਂਗੇ ਤੇ ਉੱਥੇ ਵੀ ਮਿਲਾਂਗੇ।
ਉਦੋਂ ਬਾਅਦ ਅਨੰਦਪੁਰ ਸਾਹਿਬ। ਹਾਂਜੀ
ਕਿਸੇ ਕਾਰਨਾਂ ਕਰਕੇ ਚਲੋ ਐਤਕੀ ਨਹੀਂ ਜਾਇਆ ਗਿਆ ਫਤਿਹਗੜ੍ਹ ਸਾਹਿਬ, ਪਰ ਦੇਖ ਲੈ ਮੈਨੂੰ ਐਤਕੀ ਜਾਇਆ ਨਹੀਂ ਗਿਆ।
ਹਾਂਜੀ ਹਾਂਜੀ ਹਾਂਜੀ,
ਮੈਂ ਇੱਕ ਪੋਸਟ ਵੀ ਪਾਈ ਸੀ ਦੋ ਕੁ ਘੰਟਿਆਂ ਲਈ, ਰੱਬ ਨੇ ਡਿਊਟੀ ਲਵਾ ਲਈ, ਮੈਂ ਮੱਥਾ ਟੇਕ ਆਇਆ।
ਠੀਕ ਹੈ।
ਸਾਡਾ ਕੋਈ ਬੰਦਾ ਗੁੰਮ ਹੋ ਗਿਆ ਸੀ ਤੇ ਉਹ ਦੋ ਘੰਟਿਆਂ 'ਚ ਹੀ ਚੱਲ ਲੱਭ ਗਿਆ, ਤੇ ਮੈਂ ਘਰੋਂ ਜਿੰਨੇ ਚਿਰ ਉਹਨੂੰ ਲੱਭਣ ਗਿਆ ਉਹ ਘਰੇ ਪਹੁੰਚ ਗਿਆ।
ਅੱਛਾ ਜੀ। ਹਾਂਜੀ। ਅੱਛਾ ਜੀ।
ਚਲੋ ਇਹ ਵੀ ਸਾਰੇ ਹੁਣ ਇਹ ਅਨੰਦਪੁਰ ਸਾਹਿਬ ਵੀ ਗਏ ਸੀ ਹਨਾ?
ਹਾਂਜੀ, ਅਨੰਦਪੁਰ ਸਾਹਿਬ ਮੇਰੇ ਹਿਸਾਬ ਨਾਲ ਜਾਇਜ਼।
ਤੁਸੀਂ ਗਏ ਸੀ ਕਿ ਨਹੀਂ?
ਨਹੀਂ ਨਹੀਂ, ਅਸੀਂ ਮਤਲਬ ਪਤਾ।
ਅੱਛਾ, ਤੁਸੀਂ ਇਧਰੋਂ ਹੀ ਸਿੱਧਾ
ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ।
ਇੱਧਰ ਦਰਸ਼ਨ ਕਰਕੇ ਇੱਥੇ ਸਾਰੇ ਤੁਸੀਂ।
ਹਾਂਜੀ ਹਾਂਜੀ
ਇਹ ਲਓ ਜੀ, ਆਪਾਂ ਦਈਏ ਵੀਰਾਂ ਨੂੰ ਆਗਿਆ। ਦੱਸਿਓ ਵੀਰ ਦਾ ਟਰੈਕਟਰ ਕਿਵੇਂ ਦਾ ਲੱਗਿਆ। ਚਲੋ ਵੀਰ ਨਾਲ ਮੈਂ ਰੀਲਾਂ ਰੂਲਾਂ ਦਾ ਕਲੈਬ ਕਰੀ ਜਾਂਦਾ ਨਾ, ਵੀਰ ਦੀ ਆਈਡੀ ਨੂੰ ਜ਼ਰੂਰ ਫੋਲੋ ਕਰਿਓ ਤੇ ਦੱਸਿਓ ਤੁਹਾਨੂੰ ਟਰੈਕਟਰ ਕਿੱਦਾਂ ਦਾ ਲੱਗਾ। ਤੇ ਵੀਰਾਂ ਨੂੰ ਵੀ ਹੁਣ ਆਪਾਂ ਪਹੁੰਚਣੀ ਆ ਘਰ ਨੂੰ। ਦਓ ਆਗਿਆ, ਗਲਤੀ ਸ਼ਲਤੀ ਲਈ ਮਾਫੀ ਆ। ਤੇ ਸਾਰੀਆਂ ਸੰਗਤਾਂ ਨੂੰ ਆਪਦਾ ਧਿਆਨ ਨਾਲ ਜਾਇਓ, ਕਿਸੇ ਨਾਲ ਰੇਸਾਂ ਰੂਸਾਂ ਨਾ ਲਾਇਓ।
ਹਾਂਜੀ।
ਤੁਸੀਂ ਤਾਂ ਨਹੀਂ ਲਾਈਆਂ?
ਨਹੀਂ ਨਹੀਂ ਬਾਈ।
ਹਾਂ, ਲਾਇਓ ਹੁਣ, ਆਪਦਾ ਆਰਾਮ ਨਾਲ ਜਾਇਓ। ਤੇ ਦਓ ਆਗਿਆ, ਗਲਤੀ ਸ਼ਲਤੀ ਦੀ ਮਾਫੀ ਆ ਸਾਰੇ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ।